ਕਰਤਾਰਪੁਰ ਕੋਰੀਡੋਰ, ਜੋ ਕਿ ਭਾਰਤ ਸਰਕਾਰ ਦੇ ਗ੍ਰਹਿ ਵਿਭਾਗ ਵੱਲੋਂ ਅਤੇ ਪਾਕਿਸਤਾਨ ਸਰਕਾਰ ਵੱਲੋਂ ਗੁਰੂ ਨਾਨਕ ਸਾਹਿਬ ਜੀ ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਦਿਵਸ ਮੌਕੇ ਸ਼ਰਧਾਲੂਆਂ ਦੇ ਦਰਸ਼ਨਾਂ ਲਈ ਕੀਤਾ ਗਿਆ ਸਾਂਝਾ ਉਦਮ ਸੀ, ਜਿਸ ਦੀ ਆਰੰਭਤਾ ਯੂ ਐਨ ਦੇ ਮੁਖੀ ਦੁਆਰਾ ਕੀਤੀ ਗਈ ਸੀ। ਇਹ ਕੋਰੀਡੋਰ ਭਾਰਤ ਦੇ ਗ੍ਰਹਿ ਵਿਭਾਗ ਵੱਲੋਂ ਵਿਸ਼ਵ ਪੱਧਰੀ ਆਉਂਦੇ ਸੌ ਸਾਲਾਂ ਦੇ ਮੱਦੇਨਜ਼ਰ ਰੱਖ ਕੇ ਬਣਾਇਆ ਗਿਆ ਵਿਸ਼ਾਲ ਕੋਰੀਡੋਰ ਹੈ, ਜਿਸ ਰਾਹੀਂ ਸਿੱਖ ਸੰਗਤਾਂ ਪਾਕਿਸਤਾਨ 'ਚ ਸਥਿਤ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਪਾਤਸ਼ਾਹੀ ਪਹਿਲੀ, ਜਿੱਥੇ ਸਿੱਖੀ ਦੇ ਜਨਮਦਾਤਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦੇ ਆਖਰੀ ਸੋਲਾਂ ਸਾਲ ਖੇਤੀ ਦੀ ਕਿਰਤ ਕਰਦਿਆਂ ਹੋਇਆਂ ਬਤੀਤ ਕੀਤੇ, ਜੋ ਕਿ ਸਿੱਖ ਧਰਮ ਦੇ ਵਿੱਚ ਖਾਸ ਥਾਂ ਰੱਖਦਾ ਹੈ। ਅੱਜ ਦੀ ਇਸ ਵੀਡੀਓ ਦੇ ਰਾਹੀਂ ਤੁਸੀਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਹੂਬਹੂ ਦਰਸ਼ਨ, ਜਿਸ ਤਰੀਕੇ ਦੇ ਨਾਲ ਅਸੀਂ ਵੱਖ-ਵੱਖ ਪੜਾਵਾਂ 'ਚੋਂ ਹੁੰਦੇ ਹੋਏ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ, ਵੀਡੀਓ ਦੇ ਰਾਹੀਂ ਇਹ ਦ੍ਰਿਸ਼ ਦੇਖੋਗੇ। ਸਭ ਤੋਂ ਪਹਿਲਾਂ ਅਸੀਂ ਡੇਰਾ ਬਾਬਾ ਨਾਨਕ ਪਹੁੰਚ ਕੇ ਡੇਰਾ ਬਾਬਾ ਨਾਨਕ ਸਥਿਤ ਕਰਤਾਰਪੁਰ ਕੋਰੀਡੋਰ ਦੇ ਰਾਹੀਂ ਭਾਰਤ ਸਰਕਾਰ ਵੱਲੋਂ ਜਾਰੀ ਹੋਏ ਈ ਟੀ ਏ ਫਾਰਮ ਨੂੰ ਨਾਲ ਲੈ ਕੇ ਔਰ ਆਪਣੇ ਜ਼ਰੂਰੀ ਕਾਗਜ਼ਾਤ ਨਾਲ ਲੈ ਕੇ ਕੋਰੀਡੋਰ ਦੇ ਰਾਹੀਂ ਦਾਖਲ ਹੁੰਦੇ ਹਾਂ, ਜਿੱਥੇ ਵੱਖੋ-ਵੱਖ ਪ੍ਰਕਿਰਿਆਵਾਂ ਦੇ ਰਾਹੀਂ ਸਾਨੂੰ ਇੱਕ ਬੈਟਰੀ ਵਾਲੀ ਗੱਡੀ ਦੇ ਨਾਲ ਬਾਰਡਰ ਦੇ ਉੱਪਰ ਛੱਡਿਆ ਜਾਂਦਾ ਹੈ ਔਰ ਇਸ ਬਾਰਡਰ ਨੂੰ ਕ੍ਰਾਸ ਕਰਦੇ ਹੋਏ ਅਸੀਂ ਪਾਕਿਸਤਾਨ ਵਾਲੇ ਪਾਸੇ ਚੱਲਦੇ ਹਾਂ। ਉੱਥੋਂ ਬੱਸ ਦੇ ਰਾਹੀਂ ਅਸੀਂ ਪਾਕਿਸਤਾਨ ਦੇ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਪਹੁੰਚਦੇ ਹਾਂ, ਜਿੱਥੇ ਜਾ ਕੇ ਸਾਡੇ ਸਾਰੇ ਕਾਗਜ਼ਾਤ ਚੈੱਕ ਹੁੰਦੇ ਹਨ ਔਰ ਉਸ ਤੋਂ ਬਾਅਦ ਇੱਕ ਸਾਨੂੰ ਗਲ ਵਿੱਚ ਪਾਉਣ ਦੇ ਲਈ ਪੀਲੇ ਰੰਗ ਦਾ ਟੈਗ ਦਿੱਤਾ ਜਾਂਦਾ ਹੈ, ਜੋ ਕਿ ਸਾਡੇ ਸ਼ਰਧਾਲੂ ਹੋਣ ਦੀ ਨਿਸ਼ਾਨੀ ਹੁੰਦੀ ਹੈ। ਫਿਰ ਇੱਕ ਬੱਸ ਦੇ ਰਾਹੀਂ ਅਸੀਂ ਰਾਵੀ ਦਰਿਆ ਦੇ ਉੱਪਰ ਬਣੇ ਹੋਏ ਪੁਲ ਨੂੰ ਪਾਰ ਕਰਦੇ ਹੋਏ ਸਵਾਗਤੀ ਗੇਟ ਵਿੱਚੋਂ ਲੰਘਦੇ ਹੋਏ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੀ ਦਰਸ਼ਨੀ ਡਿਉਢੀ ਦੇ ਕੋਲ ਪਹੁੰਚਦੇ ਹਾਂ ਔਰ ਇੱਥੇ ਆ ਕੇ ਸਾਰੇ ਸ਼ਰਧਾਲੂਆਂ ਨੂੰ ਪਾਕਿਸਤਾਨ ਦੇ ਆਫੀਸਰ ਦੇ ਵੱਲੋਂ ਜ਼ਰੂਰੀ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ ਅਤੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਪਰਿਸਰ ਵਿੱਚ ਪਹੁੰਚ ਜਾਂਦੇ ਹਾਂ ਤਾਂ ਇਸ ਤੋਂ ਬਾਅਦ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਚੈਕਿੰਗ ਨਹੀਂ ਹੁੰਦੀ ਔਰ ਅਸੀਂ ਇੱਕ ਆਮ ਸ਼ਰਧਾਲੂਆਂ ਦੇ ਵਾਂਗ ਬਹੁਤ ਵੱਡੇ ਵਿਸ਼ਾਲ ਬਣੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਮਰਜ਼ੀ ਮੁਤਾਬਕ ਦਰਸ਼ਨ ਕਰਨ ਦੇ ਲਈ ਜਾ ਸਕਦੇ ਹਾਂ। ਦਰਸ਼ਨੀ ਡਿਊਟੀ ਦੇ ਨਾਲ ਹੀ ਬਣੇ ਹੋਏ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਜਿਉਂ ਹੀ ਅਸੀਂ ਪੌੜੀਆਂ ਤੋਂ ਥੱਲੇ ਉਤਰਦੇ ਹਾਂ ਤਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੀ ਵਿਸ਼ਾਲ ਇਮਾਰਤ ਨਜ਼ਰੀਂ ਪੈਂਦੀ ਹੈ, ਜਿਸ ਦੇ ਦਰਸ਼ਨ ਕਰਦਿਆਂ ਹੀ ਮਨ ਗਦਗਦ ਹੋ ਜਾਂਦਾ ਹੈ।
ਉੱਥੇ ਅੱਜ ਵੀ ਵਰਤੇ
ਔਰ ਗੁਰੂ ਸਾਹਿਬ ਦਾ ਵੀ ਹੁਕਮ ਹੈ, ਪਹਿਲੇ ਪੰਗਤ ਪਾਛੈ ਸੰਗਤ, ਔਰ ਉਸੇ ਦੇ ਅਨੁਸਾਰ ਅਸੀਂ ਸਭ ਤੋਂ ਪਹਿਲਾਂ ਲੰਗਰ ਘਰ ਦੇ ਵਿੱਚ ਲੰਗਰ ਛਕਦੇ ਹਾਂ, ਜਿੱਥੇ ਬੜੇ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣੀ ਹੋਈ ਰਸੋਈ ਦੇ ਘਰ ਦੇ ਵਿੱਚ ਲੰਗਰ ਤਿਆਰ ਕੀਤਾ ਜਾਂਦਾ ਹੈ ਔਰ ਪਾਕਿਸਤਾਨ ਦੇ ਵਿੱਚ ਸਥਿਤ ਜਿਹੜੇ ਮੁਲਾਜ਼ਮ ਹਨ ਉਹ ਸੰਗਤਾਂ ਨੂੰ ਲੰਗਰ ਛਕਾਉਂਦੇ ਹਨ।
ਲੰਗਰ ਛਕਣ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਸੰਗਤਾਂ ਚੱਲ ਪੈਂਦੀਆਂ ਹਨ ਔਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਗੁਰੂ ਸਾਹਿਬ ਜੀ ਦੇ ਨਾਲ ਸੰਬੰਧਿਤ ਖੂਹ ਹੈ, ਜਿਸ ਦੇ ਵਿੱਚ ਹਲਟ ਲੱਗੇ ਹੋਏ ਹਨ। ਗੁਰੂ ਜੀ ਦੇ ਨਾਲ ਸੰਬੰਧਿਤ ਯਾਦਗਾਰ ਬਣੀ ਹੋਈ ਹੈ। ਔਰ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚਦੇ ਹਾਂ ਤਾਂ ਗੁਰਦੁਆਰਾ ਸਾਹਿਬ ਦਾ ਪ੍ਰਕਾਸ਼ ਦੂਸਰੀ ਮੰਜ਼ਿਲ ਦੇ ਉੱਤੇ ਹੈ ਅਤੇ ਪੌੜੀਆਂ ਦੇ ਰਾਹੀਂ ਅਸੀਂ ਗੁਰੂ ਸਾਹਿਬ ਜੀ ਦੇ ਦਰਬਾਰ ਹਾਲ ਦੇ ਵਿੱਚ ਪਹੁੰਚਦੇ ਹਾਂ, ਜਿੱਥੇ ਰਾਗੀ ਸਿੰਘ ਬੜਾ ਹੀ ਰਸ ਭਿੰਨਾ ਕੀਰਤਨ ਕਰ ਰਹੇ ਹੁੰਦੇ ਹਨ। ਸਾਡਾ ਮਨ ਇੰਨਾ ਟਿਕਦਾ ਹੈ, ਕੀਰਤਨ ਸਰਵਣ ਕਰਦੇ ਹੋਏ ਸਮਾਂ ਕਿਵੇਂ ਲੰਘ ਜਾਂਦਾ ਹੈ ਪਤਾ ਹੀ ਨਹੀਂ ਚੱਲਦਾ। ਦੇਗ ਲੈਣ ਤੋਂ ਬਾਅਦ ਚੱਲ ਪੈਂਦੇ ਹਾਂ। ਗੁਰਦੁਆਰਾ ਸਾਹਿਬ ਦਾ ਪਰਿਸਰ ਇੰਨਾ ਜ਼ਿਆਦਾ ਵੱਡਾ ਹੈ, ਇੰਨਾ ਵਿਸ਼ਾਲ ਹੈ ਕਿ ਕੈਮਰੇ ਦੀ ਅੱਖ ਵੀ ਉਸ ਨੂੰ ਕੈਦ ਨਹੀਂ ਕਰ ਸਕਦੀ। ਔਰ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੀ ਚਾਰੇ ਪਾਸੇ ਨਿਗਾਹ ਮਾਰ ਕੇ ਗੁਰਦੁਆਰਾ ਸਾਹਿਬ ਦੇ ਵਿਸ਼ਾਲ ਇਮਾਰਤ ਨੂੰ ਦੇਖਣਾ ਪੈਂਦਾ ਹੈ। ਔਰ ਇਹ ਇਮਾਰਤ ਜਿੱਥੇ ਸਿੱਖ ਔਰ ਮੁਸਲਿਮ ਇਮਾਰਤ ਸਾਜੀ ਦਾ ਮਿਸ਼ਰਣ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ। ਗੁਰਦੁਆਰਾ ਸਾਹਿਬ ਦੇ ਨਾਲ ਹੀ ਬਾਹਰਲੇ ਪਾਸੇ ਆਰਜ਼ੀ ਬਾਜ਼ਾਰ ਬਣਿਆ ਹੋਇਆ ਹੈ, ਜਿੱਥੇ ਜਾ ਕੇ ਸ਼ਰਧਾਲੂ ਆਪਣੀ ਲੋੜ ਦੇ ਅਨੁਸਾਰ ਸਮਾਨ ਖਰੀਦ ਸਕਦੇ ਹਨ। ਵੈਸੇ ਵੀ ਇਹ ਸਮਾਨ ਕਾਫੀ ਮਹਿੰਗਾ ਹੁੰਦਾ ਹੈ। ਪਾਕਿਸਤਾਨ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦੀ ਹੈ ਔਰ ਭਾਰਤੀ ਰੁਪਈਆਂ ਦੇ ਨਾਲ ਹੀ ਦੁਕਾਨਦਾਰ ਤੁਹਾਡੇ ਦੇ ਨਾਲ ਭਾਅ ਤੈਅ ਕਰਦੇ ਹਨ। ਭਾਰਤ ਦਾ ਇੱਕ ਰੁਪਈਆ ਪਾਕਿਸਤਾਨ ਦੇ ਵਿੱਚ ਢਾਈ ਰੁਪਈਆਂ ਦੇ ਬਰਾਬਰ ਹੈ। ਔਰ ਇਹ ਬਾਜ਼ਾਰ ਨੂੰ ਦੇਖਦੇ ਹੋਏ ਸਾਰੇ ਸ਼ਰਧਾਲੂ ਯਾਦਾਂ ਮਨ ਦੇ ਵਿੱਚ ਸਮਾਉਂਦੇ ਹੋਏ ਫਿਰ ਬੱਸ ਦੇ ਵਿੱਚ ਬੈਠ ਕੇ ਬਾਰਡਰ ਲਾਈਨ ਦੇ ਕੋਲ ਪਹੁੰਚਦੇ ਹਨ। ਔਰ ਬਾਰਡਰ ਲਾਈਨ ਦੇ ਕੋਲ ਪਹੁੰਚ ਕੇ ਬਹੁਤ ਸਾਰੇ ਸ਼ਰਧਾਲੂ ਤਸਵੀਰਾਂ ਖਿਚਵਾਉਂਦੇ ਅਤੇ ਯਾਦਗਾਰ ਵਜੋਂ ਆਪਣੇ ਦਿਲ ਦੇ ਵਿੱਚ ਇਹ ਯਾਦ ਸਮੋ ਕੇ ਰੱਖਦੇ ਹਨ। ਇਤਿਹਾਸਕ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਅਤੇ ਦੂਸਰਾ ਸਾਡੇ ਗਵਾਂਢੀ ਮੁਲਕ ਪਾਕਿਸਤਾਨ ਦੇ ਬਾਰਡਰ ਨੂੰ ਕ੍ਰਾਸ ਕਰਨਾ ਆਪਣੇ ਆਪ ਦੇ ਵਿੱਚ ਇਹ ਬੜਾ ਅਲੌਕਿਕ ਤਜਰਬਾ ਹੈ।